ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਣਾਇਆ ਗਿਆ ਹੈ Balwinder Singh Bhunder ਹੋਰਾਂ ਨੂੰ। ਸੁਖਬੀਰ ਸਿੰਘ ਬਾਦਲ ਹੋਰਾਂ ਨੇ ਖੁਦ ਇਹ ਫੈਸਲਾ ਕੀਤਾ ਹੈ ਤੇ ਇਸ ਦੇ ਉੱਤੇ ਵੀ ਸਿਆਸਤ ਪੂਰੀ ਤਰ੍ਹਾਂ ਗਰਮਾ ਗਈ ਹੈ। ਸ਼੍ਰੋਮਣੀ Akali Dal Sudhar Lehar ਦੇ ਕਨਵੀਨਰ ਨੇ Gurpartap Singh Wadala, ਉਹਨਾਂ ਨੇ ਇਹਦੇ ਉੱਤੇ ਵੀ ਸਵਾਲ ਖੜੇ ਕੀਤੇ ਨੇ। ਉਹਨਾਂ ਦਾ ਕਹਿਣਾ ਹੈ ਕਿ ਪ੍ਰਧਾਨਗੀ ਛੱਡਣ ਦਾ ਫੈਸਲਾ Sukhbir Badal ਨੂੰ ਪਹਿਲਾਂ ਹੀ ਲੈ ਲੈਣਾ ਚਾਹੀਦਾ ਸੀਗਾ। ਉਹਨਾਂ ਦੇ ਕੋਲ ਕਈ ਮੌਕੇ ਆਏ ਸੀ, ਨਵੇਂ ਲੀਡਰਾਂ ਨੂੰ ਅੱਗੇ ਆਉਣ ਦੇਣਾ ਚਾਹੀਦਾ ਹੈ। ਤੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਭੂੰਦੜ ਸਾਹਿਬ ਨੂੰ ਜਿਹੜੀ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ, ਇਹ ਵੀ ਠੀਕ ਨਹੀਂ, ਇਸ ਨੂੰ ਅਸੀਂ ਨਹੀਂ ਮੰਨ ਸਕਦੇ। ਕਾਰਨ ਇਹ ਹੈ ਕਿ ਉਹ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀ ਤਰ੍ਹਾਂ ਨੇ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਉਹ ਸਰਗਰਮ ਨੇ ਤੇ ਇਸ ਤੋਂ ਇਲਾਵਾ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਕਾਫੀ ਨਜ਼ਦੀਕੀ ਨੇ।
ਇੱਕ ਖਬਰ ਆਈ ਹੈ ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਦਾਰ Balwinder Singh Bhunder ਜੀ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਕਾਰਜਕਾਰੀ ਪ੍ਰਧਾਨ ਐਲਾਨਿਆ ਗਿਆ ਹੈ। ਉਸ ਖਬਰ ਤੋਂ ਇਹ ਲੱਗਦਾ ਕਿ ਅਧੂਰੀ ਆ, ਤਾਂ ਜਿਹੜਾ ਫੈਸਲਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲੈਣਾ ਚਾਹੀਦਾ ਸੀ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਛੱਡਣ ਦਾ, ਉਹ ਹਜੇ ਤੱਕ ਵੀ ਲੈ ਨਹੀਂ ਸਕੇ। ਸਭ ਤੋਂ ਪਹਿਲੀ ਮੰਗ ਜਿਹੜੀ ਸਮੁੱਚੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨਾਂ ਨੇ, ਲੀਡਰਸ਼ਿਪ ਨੇ, ਸਿੱਖ ਪੰਥ ਦਰਦੀਆਂ ਨੇ, ਪੰਥਕ ਹਿਤੈਸ਼ੀਆਂ ਨੇ ਬੜੇ ਲੰਬੇ ਸਮੇਂ ਤੋਂ ਜਿਸ ਦਾ ਜ਼ਿਕਰ ਕੀਤਾ ਸੀ, ਜਿਸ ਦੀ ਮੰਗ ਉਠਾਈ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਛੱਡਣੀ ਚਾਹੀਦੀ ਹੈ, ਜਿਹੜੀ ਕਿ ਝੁੰਦਾ ਕਮੇਟੀ ਵਿੱਚ ਵੀ ਬਹੁਤ ਕਲੀਅਰਲੀ ਉਹ ਮੈਂਸ਼ਨ ਹੈਗੀ, ਦਰਜ ਹੈਗੀ ਆ, ਪਰ ਪ੍ਰਧਾਨਗੀ ਆ ਛੱਡੀ ਨਹੀਂ ਉਹਨਾਂ ਨੇ। ਇੱਥੋਂ ਤੱਕ ਕਿ ਕੱਲ੍ਹ ਨੂੰ ਸਿੰਘ ਸਾਹਿਬ ਮੀਟਿੰਗ ਕਰ ਰਹੇ ਨੇ, ਸਿੰਘ ਸਾਹਿਬਾਨ ਇਕੱਠੇ ਹੋ ਰਹੇ ਨੇ ਤੇ ਅੱਜ ਉਹਨਾਂ ਨੇ ਅੱਧ ਵਿਚਕਾਰ ਜਿਹਾ ਫੈਸਲਾ ਲਿਆ, ਜਿਹਨੂੰ ਕਹਿੰਦੇ ਇੱਕ ਹਾਫ ਹਾਰਟਡ ਡਿਸੀਜਨ ਲਿਆ ਉਹਨਾਂ ਨੇ ਵੀ ਭੂੰਦੜ ਸਾਹਿਬ ਨੂੰ ਕਾਰਜਕਾਰੀ ਪ੍ਰਧਾਨ ਬਣਾਇਆ। ਚੰਗਾ ਹੁੰਦਾ ਅਗਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਬਹੁਤ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਛੱਡ ਜਾਂਦੇ। 2017 ਵਿੱਚ ਵੀ ਟਾਈਮ ਸੀ, 2022 ਵਿੱਚ ਵੀ ਆਇਆ, ਝੁੰਦਾ ਕਮੇਟੀ ਬਣਨ ਤੋਂ ਬਾਅਦ ਵੀ ਆਇਆ, ਫਿਰ ਉਸ ਤੋਂ ਬਾਅਦ ਜਦੋਂ ਹੁਣ ਅਕਾਲ ਤਖਤ ਸਾਹਿਬ ਤੇ ਜਾ ਕੇ ਉਹਨਾਂ ਨੇ ਆਪਣੇ ਗੁਨਾਹ ਕਬੂਲ ਕਰ ਲਏ, ਉਹਨਾਂ ਨੇ ਸਾਰੀਆਂ ਗਲਤੀਆਂ ਆਪਣੇ ਝੋਲੀ 'ਚ ਪਾ ਲਈਆਂ ਤੇ ਉਸ ਤੋਂ ਬਾਅਦ ਉਹਨਾਂ ਨੂੰ ਤੁਰੰਤ ਅਸਤੀਫਾ ਦੇਣਾ ਚਾਹੀਦਾ ਸੀਗਾ, ਲੇਕਿਨ ਉਦੋਂ ਵੀ ਅਸਤੀਫਾ ਨਹੀਂ ਦਿੱਤਾ।
ਤੇ ਨਵੀਂ ਜਿਹੜੀ ਲੀਡਰਸ਼ਿਪ ਆ ਉਹਨੂੰ ਅੱਗੇ ਲੈ ਕੇ ਆਉਣਾ ਚਾਹੀਦਾ ਸੀ। ਉਦਾਂ ਦੀ ਲੀਡਰਸ਼ਿਪ ਮੂਹਰੇ ਆਵੇ ਜਿਹੜੀ ਬੇਦਾਗ ਹੋਵੇ, ਜਿਸ ਤੇ ਕੋਈ ਉਂਗਲ ਨਾ ਚੱਕ ਸਕੇ ਤੇ ਜਿਨ੍ਹਾਂ ਦਾ ਸਾਫ਼ ਸੁਥਰਾ ਕੱਦ ਕਾਠ ਹੋਵੇ। ਉਹਦੇ ਵਿੱਚ ਯੰਗ ਲੀਡਰ ਵੀ ਹੋ ਸਕਦੇ ਆ, ਸਿਆਣੇ ਵੀ ਹੋ ਸਕਦੇ ਆ। ਉਦਾਂ ਦੀ ਲੀਡਰਸ਼ਿਪ ਜਿਹਨੂੰ ਲੋਕ ਪ੍ਰਵਾਨ ਕਰਨ, ਉਹ ਅੱਗੇ ਲੈ ਕੇ ਆਉਣੀ ਚਾਹੀਦੀ ਸੀ। ਸ਼੍ਰੋਮਣੀ Akali Dal Sudhar Lehar ਇਸ ਗੱਲ ਦੀ ਮੰਗ ਨੂੰ ਲੈ ਕੇ ਤੁਰਿਆ ਕਿ ਅਸੀਂ ਨਿਖਾਰ ਲੈ ਕੇ ਆਉਣਾ ਆ ਅਕਾਲੀ ਦਲ ਦੇ ਕੰਮਕਾਜ ਵਿੱਚ, ਅਕਾਲੀ ਦਲ ਨੂੰ ਮੁੜ ਕੇ ਸਿਧਾਂਤਾਂ ਤੇ ਲੈ ਕੇ ਆਉਣਾ, ਸਿਧਾਂਤਾਂ ਤੇ ਅਸੂਲਾਂ ਤੇ ਚਲਾਉਣਾ ਆ, ਅਕਾਲੀ ਦਲ ਦੀ ਵਿਚਾਰਧਾਰਾ ਨੂੰ ਕਾਇਮ ਕਰਨਾ ਆ, ਜਿਹੜੀ ਪਿਛਲੇ ਸਮਿਆਂ 'ਚ ਆਪਾਂ ਜਿਹਨੂੰ ਦੇਖਿਆ ਕਿ ਬਹੁਤ ਕਮਜ਼ੋਰੀ ਆ ਗਈ ਸੀ, ਉਸ ਵਿਚਾਰਧਾਰਾ ਨੂੰ ਦੇਖਦੇ ਹੋਏ ਹੁਣ ਸਰਦਾਰ Balwinder Singh Bhunder ਜੀ ਜਿਹੜੇ ਕਾਰਜਕਾਰਨੀ ਪ੍ਰਧਾਨ ਬਣਾਏ ਆ, ਠੀਕ ਹੈ, ਉਹਨਾਂ ਦਾ ਲੰਬਾ ਤਜਰਬਾ, ਬੜੇ ਪੁਰਾਣੇ ਲੀਡਰ ਨੇ, ਪਰ ਉਹ ਤਾਂ ਇਹਨਾਂ ਦੇ ਘਰ ਦੇ ਜਿਹੜੇ ਹੈਗੇ ਆ ਫੈਮਿਲੀ ਮੈਂਬਰ ਨੇ, ਘਰ ਦੇ ਵਿਅਕਤੀ ਨੇ ਉਹ, ਇੰਨੀ ਨਜ਼ਦੀਕੀ ਉਹਨਾਂ ਦੀ ਬਾਦਲ ਪਰਿਵਾਰ ਨਾਲ। ਤੇ ਇਹ ਤਾਂ ਗੱਲ ਪਹਿਲਾਂ ਵੀ ਉੱਠੀ ਸੀਗੀ, 2022 ਚ ਵੀ ਗੱਲ ਆਈ ਸੀ ਵੀ ਜੇ ਕਾਰਜਕਾਰਨੀ ਪ੍ਰਧਾਨ ਬਣਾਉਣਾ ਕਿਹਨੂੰ ਬਣਾਈਏ, ਤੇ ਲੇਕਿਨ ਉਦੋਂ ਵੀ ਸਾਰੀ ਲੀਡਰਸ਼ਿਪ ਨੇ ਕਿਹਾ ਸੀ ਕਿ ਤੁਸੀਂ ਪੰਜ ਪ੍ਰਧਾਨੀ ਦਾ ਕਨਸੈਪਟ ਅੱਗੇ ਲੈ ਕੇ ਆਓ, ਪ੍ਰੈਜ਼ੀਡੀਅਮ ਲੈ ਕੇ ਆਓ, ਯੰਗ ਲੀਡਰ ਲੈ ਕੇ ਆਓ ਜਿਨ੍ਹਾਂ ਨੂੰ ਲੋਕ ਪ੍ਰਵਾਨ ਕਰਨ। ਜੇ ਉਹੀ ਪੁਰਾਣੇ ਲੀਡਰ ਦੋ ਚਾਰ ਜਿਹੜੇ ਹੈਗੇ ਆ, ਉਹਨਾਂ ਨੂੰ ਕਦੇ ਇੱਧਰ ਪਾ ਦਿਓ, ਕਦੇ ਉੱਧਰ ਪਾ ਦਿਓ, ਅਦਲਾ ਬਦਲੀ ਕਰੀ ਜਾਓ, ਉਹਦੇ ਨਾਲ ਸਿੱਖ ਪੰਥ ਨੂੰ ਨਹੀਂ ਪ੍ਰਵਾਨ ਹੋਣਾ, ਉਹਨਾਂ ਕੋਈ ਫਰਕ ਨਹੀਂ ਪੈਣਾ। ਭੂੰਦੜ ਸਾਹਿਬ ਵੀ ਉੱਥੇ ਜਿਹੜਾ ਸਰਸਿਆ ਸਾਧ ਆ ਉਹਦੇ ਨਾਲ ਮੀਟਿੰਗਾਂ ਕਰਾਉਂਦੇ ਰਹੇ ਆਪਣੇ ਇਲਾਕੇ ਵਿੱਚ। ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੂੰ ਸੱਦ ਕੇ ਜਿਨ੍ਹਾਂ ਤੇ ਇਲਜ਼ਾਮ ਲੱਗਦਾ, ਜਿਨ੍ਹਾਂ ਤੇ ਉਂਗਲ ਉੱਠਦੀ ਆ, ਸਰਸੇ ਸਾਧ ਦੇ ਜਿਹੜੇ ਪ੍ਰੇਮੀ ਨੇ, ਉਹਨਾਂ ਸਾਰਿਆਂ ਨਾਲ ਇਹਨਾਂ ਦੀ ਮਿਲੀ ਭੁਗਤ ਸੀਗੀ, ਤੇ ਫਿਰ ਲੋਕ ਕਿਵੇਂ ਪ੍ਰਵਾਨ ਕਰਨਗੇ ਭੂੰਦੜ ਸਾਹਿਬ ਨੂੰ? ਇਸ ਲਈ ਇਹ ਫੈਸਲਾ ਜਿਹੜਾ ਲਿਆ, ਅੱਧਾ ਜਿਹਾ ਫੈਸਲਾ ਲਿਆ, ਉਹ ਵੀ ਨਹੀਂ ਪ੍ਰਵਾਨ ਕਰਨਾ ਕਿਸੇ ਨੇ। ਸਭ ਤੋਂ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣ।
ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਵੀ ਧੜਿਆਂ ਦੇ ਵਿੱਚ ਵੰਡਿਆ ਗਿਆ, ਜਿਸ ਤੋਂ ਬਾਅਦ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਰੀਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੁੰਦੇ ਨੇ ਤੇ ਜਿਹਨੂੰ ਨਾਰਾਜ਼ ਧੜਾ, ਬਾਗੀ ਧੜਾ ਕਿਹਾ ਜਾਂਦਾ ਹੈ, ਉਹ ਵੀ ਜਾ ਕੇ ਆਪਣਾ ਪੱਖ ਰੱਖਦੇ ਨੇ। ਤੇ ਹੁਣ ਸਿੰਘ ਸਾਹਿਬਾਨ ਨੇ ਇਸ ਮਾਮਲੇ ਦੇ ਉੱਤੇ ਆਪਣਾ ਫੈਸਲਾ ਸੁਣਾਉਣਾ ਹੈ। ਦੇਖਣਾ ਹੋਵੇਗਾ ਕਿ ਫੈਸਲਾ ਕਿਹੋ ਜਿਹਾ ਹੁੰਦਾ ਹੈ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।